ਦਿਲਸ਼ਾਦਅਖਤਰ ਤੋਂ। ਤੇ ਆਪਾਂ ਹੁਣ ਦਿਲਸ਼ਾਦਅਖਤਰ ਸੁਣੀਏ। ਤੁਸਾਂ ਨਵੇਂ ਹੋ, ਨਹੀਂ ਸੁਣਿਆ, ਸੁਣ ਲਓ ਦਿਲਸ਼ਾਦਅਖਤਰ ਕੌਣ ਸੀ, ਕਿਵੇਂ ਸੀ, ਉਹਦੀ ਆਪਣੀ ਬਾਇਓਗ੍ਰਾਫੀ ਕੱਢੋ ਤੇ ਵੇਖੋ ਤੇ ਉਹਨਾਂ ਦੇ ਗਾਣੇ ਸੁਣ ਕੇ ਵੇਖੋ, ਫਿਰ ਤੁਹਾਨੂੰ ਪਤਾ ਲੱਗੂਗਾ ਵੀ ਆਹ ਨਵੇਂ ਐਵੇਂ ਮਿਊਜ਼ਿਕ ਕਾਂ ਪਾਂ ਛਾਂ ਨੂੰ ਛੱਡ ਕੇ ਕੋਈ ਬੰਦਿਆਂ ਵਾਲੀ ਗੱਲ ਸੁਣ ਲਓ, ਜਿਹੜੇ ਬੰਦਿਆਂ ਨੇ ਬੰਦਿਆਂ ਵਾਲੀ ਅਣਖਾਂ ਵਾਲੀ ਗੱਲ ਕੀਤੀ ਹੈ।
ਜੱਟ ਮੰਜ਼ਿਲ ਤੇ ਆ ਪਹੁੰਚਿਆ, ਜੱਟ ਮੰਜ਼ਿਲ ਤੇ ਆ ਪਹੁੰਚਿਆ, ਤੇ ਰੱਬ ਮਿਲਾਏ ਨੈਣ। ਇੱਕ ਅੱਥਰੀ ਨਾਰ ਸੁਲੱਖਣੀ, ਉਹਦਾ ਲੁੱਟ ਕੇ ਲੈ ਗਈ ਚੈਨ। ਉਹਦੀ ਸੋਚਾਂ ਦੇ ਵਿੱਚ ਸੋਹਣੀਆਂ ਭਰੀਆਂ ਪੀਂਘ ਹੁਲਾਰੇ ਲੈਣ। ਜੱਟ ਜ਼ਿੱਦ ਵਿਆਹੁਣੀ ਆਪਣੀ ਭਾਵੇਂ ਲੱਖ ਪੁਆੜੇ ਪੈਣ।
ਬਸ ਜਿੱਦਾਂ ਹੀ ਵਿਆਹੀਆਂ ਜੇ ਆਪਣੀਆਂ ਜ਼ਿੰਦਗੀ 'ਚ, ਜਿੱਦਾਂ ਹੀ ਵਿਆਹੀਆਂ ਜੇ।
ਜੱਟ ਜ਼ਿੱਦ ਵਿਆਹੁਣੀ ਆਪਣੀ ਭਾਵੇਂ ਲੱਖ ਪੁਆੜੇ ਪੈਣ, ਲੱਖ ਪੁਆੜੇ ਪੈਣ, ਸੋਹਣਿਆ ਲੱਖ ਪੁਆੜੇ ਪੈਣ। ਬੱਲੇ, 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 ਬੱਲੇ। ਤੇਰੀ ਨਖਰੇ ਵਾਲੀ ਛੋਕਰੀ, ਓਏ ਨਖਰੇ ਵਾਲੀ ਛੋਕਰੀ ਤੇ ਅਣਖ ਮੇਰਾ ਈਮਾਨ, ਮੈਂ ਦੁਸ਼ਮਣੀ ਇੰਜ ਨਿਭਾਉਂਦਾ, ਮੈਂ ਦੁਸ਼ਮਣੀ ਇੰਜ ਨਿਭਾਉਂਦਾ, ਲੋਕੀ ਯਾਰੀਆਂ ਜਿਵੇਂ ਨਿਭਾਣ, ਨਹੀਂ ਰਾਂਝੇ ਵਾਂਗ ਮਲੂਕਣਾ।
ਨਹੀਂ, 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 ਅਸੀਂ ਰਾਂਝੇ ਵਾਂਗੂ ਨਹੀਂ ਲੁਕਣਾ।
ਨਹੀਂ ਰਾਂਝੇ ਵਾਂਗ ਮਲੂਕਣਾ, ਮੈਂ ਮਿਰਜ਼ੇ ਵਾਂਗ ਚਟਾਨ। ਜੱਟ ਜ਼ਿੱਦ ਵਿਆਹੁਣੀ ਆਪਣੀ, ਜਿਹੜੀ ਬਣ ਗਈ ਮੇਰੀ ਆਨ। ਮੇਰਾ ਅੰਗ ਅੰਗ ਅੱਜ ਪਿਆ ਖਰਕਦਾ, ਮੇਰਾ ਅੰਗ ਅੰਗ ਅੱਜ ਪਿਆ ਖਰਕਦਾ, ਕਿਤੇ ਲੱਗ ਜੇ ਜ਼ਰਾ ਮੈਂ ਰੰਡੀਆਂ ਕਰਾਂ ਸੁਹਾਗਣਾਂ, ਮੈਂ ਰੰਡੀਆਂ ਕਰਾਂ ਸੁਹਾਗਣਾਂ ਤੇ ਟੱਕਰੇ ਕਰਾਂ ਜਵਾਨ।
ਮੈਦਾਨ।
ਮੈਂ ਆਉਣਾ ਵਿੱਚ ਮੈਦਾਨ ਦੇ,
ਆਉਣਾ ਮੈਦਾਨ ਦੇ ਵਿੱਚ ਆਂਹਦਾ ਸੀ, ਅਸੀਂ ਆਉਂਦੇ ਨੇ ਕਹੀਦਾ ਖੱਫਣ ਬੰਨ੍ਹ ਕੇ।
ਆਉਣਾ ਵਿੱਚ ਮੈਦਾਨ ਦੇ, ਚੜ੍ਹਦਾ ਜਿਵੇਂ ਤੂਫਾਨ, ਜੱਟ ਜ਼ਿੰਦਗੀ ਆਉਣੀ ਆਪਣੀ ਤੇ ਤੋੜਨੇ ਮਾਣ
ਓਕੇ, ਟੋਲ ਪਲਾਜ਼ਾ ਮਾਫ਼। ਨਾ ਸੁੱਟੀਂ ਡੰਡਾ ਆ ਅੱਗੇ ਯਾਰ।
ਦੋਵੇਂ ਬਾਹਾਂ ਮੇਰੀਆਂ, ਇੱਕ ਸਤਲੁਜ ਇੱਕ ਚਨਾਹ। ਇਹ ਦੋਵੇਂ ਬਾਹਾਂ ਮੇਰੀਆਂ, ਇੱਕ ਸਤਲੁਜ ਇੱਕ ਚਨਾਹ। ਇਹ ਅਣਖ ਹੀ ਸਾਡੀ ਗੁੜ੍ਹਤੀਆਂ, ਇਹ ਅਣਖ ਹੀ ਸਾਡੀ ਗੁੜ੍ਹਤੀਆਂ, ਸਾਨੂੰ ਦੇ ਕੇ ਪਾਲਿਆ ਮਾਂ। ਮੇਰੇ ਹੱਥ ਫੜਾ ਦੇ ਵੈਰੀਆ, ਮੇਰੇ ਹੱਥ ਫੜਾ ਦੇ ਵੈਰੀਆ, ਇਹਦੀ ਕੂੜੇ ਵਾਲੀ ਬਾਂਹ। ਮੈਨੂੰ ਜੱਟੀ ਦਾ ਪੁੱਤ ਨਾ ਕਹੀਂ, ਜੇ ਮੰਗ ਨਾ ਲਵਾਂ ਵਿਆਹ। ਨਹੀਂ ਸਿਲਸਿਲਾ ਪਿਆਰ ਦਾ ਟੁੱਟਣਾ, ਨਹੀਂ ਸਿਲਸਿਲਾ ਪਿਆਰ ਦਾ ਟੁੱਟਣਾ, ਭਾਵੇਂ ਵੱਢਿਆ ਜਾਏ ਸਰੀਰ, ਮੈਂ ਮਾਣ ਕਿਸੇ ਦਾ ਤੋੜਨਾ।
ਬੜਿਆਂ ਦੇ ਤੋੜੇ ਮਾਣ।
ਓਏ ਮੈਂ ਮਾਣ ਕਿਸੇ ਦਾ ਤੋੜਨਾ, ਭਾਵੇਂ ਝੱਲਣ ਲੱਖਾਂ ਤੀਰ। ਓ ਮੈਂ ਮੱਝੀਆਂ ਤੇ ਨਹੀਂ ਚਾਰੀਆਂ।
ਨਹੀਂ, ਮੈਂ ਚਾਰੀਆਂ ਨਿੱਕੇ ਹੁੰਦੇ, ਮੈਂ ਚਾਰੀਆਂ ਨਿੱਕੇ ਚਾਚਾ, ਨਿੱਕੇ ਹੁੰਦਿਆਂ। ਚਾਰੀਆਂ ਨਿੱਕੇ ਹੁੰਦੇ, ਮੈਂ ਚਾਰੀਆਂ ਨਿੱਕੇ ਚਾਚਾ, ਨਿੱਕੇ ਹੁੰਦਿਆਂ।
ਮੈਂ ਮੱਝੀਆਂ ਤੇ ਨਹੀਂ ਚਾਰੀਆਂ, ਪਰ ਲੈ ਕੇ ਜਾਣੀ ਹੀਰ। ਜੱਟ ਜ਼ਿੰਦਗੀ ਆਉਣੀ ਆਪਣੀ ਤੇ ਮਦਦ ਕਰੇਗਾ ਪੀਰ। ਜੱਟ ਜ਼ਿੰਦਗੀ ਆਉਣੀ ਆਪਣੀ, ਮਦਦ ਕਰੇਗਾ ਪੀਰ, ਸੋਹਣਿਆ ਮਦਦ ਕਰੇਗਾ ਪੀਰ। ਜੱਟ ਜ਼ਿੰਦਗੀ ਆਉਣੀ ਆਪਣੀ, ਮਦਦ ਕਰੇਗਾ ਪੀਰ, ਮਦਦ ਕਰੇਗਾ ਪੀਰ।
ਹਾਂਜੀ, ਕਿਵੇਂ ਆ ਦਿਲਸ਼ਾਦਅਖਤਰ, ਦੱਸੋ। ਹੁਣ ਅੱਗੇ ਸੈਡ ਸੌਂਗ ਸੁਣਾਉਣਾ ਜੇ ਤੁਹਾਨੂੰ ਮੈਂ। ਸੈਡ ਸੌਂਗ ਸੁਣਾਈਏ ਜੱਟੋ, ਕਿੱਥੇ ਤੁਸੀਂ ਸੈਡ ਸੌਂਗ ਸੁਣੇ ਆ? ਅੱਜ ਤੁਹਾਨੂੰ ਇਹੋ ਜਿਹਾ ਸੈਡ ਸੌਂਗ ਸੁਣਾਵਾਂਗੇ, ਇਹੋ ਹੀ ਸੁਣਦੇ ਰਿਹਾ ਕਰੋਗੇ। ਲੱਭੋ ਯੂਟਿਊਬ ਤੇ ਦਿਲਸ਼ਾਦਅਖਤਰ।
ਤੈਂ ਜਿਹਾ ਮੈਨੂੰ ਹੋਰ ਨਾ ਕੋਈ, ਤੈਨੂੰ ਚੇਤੇ ਕਰ ਕਰ ਰੋਇਆ, ਤੇਰੇ ਨਾਲ ਕਰੇ ਜੋ ਵਾਅਦੇ, ਨੀ ਮੈਂ ਵਾਅਦਿਓਂ ਮੁਨਕਰ ਹੋਇਆ। ਵਤਨਾਂ ਤੋਂ ਆਇਆ ਤੇਰਾ ਖਤ ਪੜ੍ਹ ਕੇ ਨੀ ਮੈਨੂੰ نیند نہ آؤندی۔ سانوں پردیسیاں نوں یاد کر کے، یاد کر کے نی کاہنوں اتھرو وہاؤندی۔ ہائے جھلیے نی کاہنوں اتھرو وہاؤندی۔
لا لو اندازہ، 30 سال پہلاں ایہو جیہا گانا آیا ہووے، کمال نہیں؟ کھچ نہیں پاؤندا، دھوڑ نہیں پاؤندا؟
یاد ہے اوہ ویلا جدوں اسیں جدا ہوئے ساں، رب دی سونہہ بھادروں دے مینہ وانگوں روئے ساں۔ یاد ہے اوہ ویلا جدوں اسیں جدا ہوئے ساں، رب دی سونہہ بھادروں دے مینہ وانگوں روئے ساں۔ بیتیاں کہانیاں نوں یاد کر کے نی ساڈی روح کرلاؤندی۔ سانوں پردیسیاں نوں یاد کر کے، یاد کر کے نی کاہنوں اتھرو وہاؤندی۔ ہائے جھلیے نی کاہنوں اتھرو وہاؤندی۔
دلشادਅਖਤਰ اج جیوندا ہوندا تے اوہنے کی سوچنا سی بئی اودوں گانا ایہہ کڈھیا بئی منڈے باہر جاندے سی، اوہناں دے پیار پچھے روندے سی۔ پر اوہ اج الٹا ہو گیا سماں، اج سماں الٹا ہو گیا بئی کڑیاں باہر چل جاندیاں، منڈے ایتھے روئی جاندے آ۔ دس، نواں ای سیاپا پے گیا نا۔ کڑیاں باہر چل جاندیاں، منڈے ایتھے روئی جاندے آ۔ دس، نواں ای سیاپا پے گیا نا۔ بالکل الٹا۔ اوہ سماں سی کوئی فوج چ بھرتی ہو جاندا سی، کوئی باہرلے دیش جاندا سی۔ چلو جنہاں نال کوئی پیار محبت سی یا جنہاں نال کوئی انگیجمنٹاں منگنیاں ہوئیاں سی، اوہ پچھے ایتھے روندیاں سی۔ تے اوہ تاں آہندا سی بئی میں تاں محسوس ہون ڈیا بئی توں جدوں تیرا میں خط پڑھیا رون ڈیا، بئی توں اس طرح رون ڈئی آ پچھوں میریوں۔ ایتھے کم الٹ ہو گیا ای اخترا، اوئے بھراوا، ایتھے کم الٹ ہو گیا ای ہن۔ 30 سالاں چ سماں بدل گیا ای۔ سماں ایہہ آ گیا ای، کڑیاں باہر جا کے ਹੋਰ ਕੋਈ حساب کتاب جیہا ਲਾਈ ਜਾਂਦੀਆਂ ਈ ਤੇ جیہڑے اوہناں ਨਾਲ ਪਿਆਰ ਕਰਦੇ ਜਾਂ جیہڑے اوہناں ਨਾਲ ਮੰਗੇ ਵਿਆਹੇ ਆ, ਮੰਗੇ ਵੀ ਛੱਡੋ, ਵਿਆਹੇ جیہڑے، اوہ ایتھے ਰੋਈ ਜਾਂਦੇ ਈ। ਹਾਏ ਓ ਰੱਬਾ, ਓਏ ਤੇਰੀ ਰੱਬਾ, ਕਿਹੜੀ ਕੀ ਇਹ ਪੁੱਠਾ ਕਹਾਣੀ ਚੱਲ ਗਈ ਆ, ਇਹ ਉਲਟੀ ਪੁਲਟੀ ਹੋ ਗਿਆ ਨਾ ਸਾਰਾ ਕੰਮ। ਚਲੋ ਨਹੀਂ, ਬਾਕੀ ਗਾਣਾ ਫੇਰ ਸੁਣਾਊਂਗਾ ਤੁਹਾਨੂੰ ਪੂਰਾ, ਤੁਸੀਂ ਕੱਢ ਲਓ ਯੂਟਿਊਬ ਤੇ ਦਿਲਸ਼ਾਦਅਖਤਰ। ਸਾਨੂੰ ਪਰਦੇਸੀਆਂ ਨੂੰ ਯਾਦ ਕਰਕੇ ਨੀ ਕਾਹਤੋਂ ਅੱਥਰੂ ਵਹਾਉਂਦੀ। ਹੁਣ ਤੇ ਇਹ ਵਿਚਾਰੇ ਆ, ਕੀ ਇਹ ਗਾਣਾ ਬਣਾਵਾਂਗੇ ਆਪਾਂ ਵੀ ਤੁਹਾਨੂੰ ਪਰਦੇਸਣਾਂ ਨੂੰ ਯਾਦ ਕਰਕੇ ਸਾਡਾ ਸਾਰਾ ਟੱਬਰ ਰੋਣ ਡਿਆ ਵੀ ਪੈਸੇ ਲੈ ਕੇ ਭੱਜ ਗਈ। ਸਾਡਾ ਸਾਰਾ ਟੱਬਰ ਰੋਣ ਡਿਆ ਵੀ ਪੈਸੇ ਲੈ ਕੇ ਭੱਜ ਗਈ। ਹੈਂ ਜੀ, ਚਲੋ ਕੋਈ ਨਹੀਂ ਜੀ, ਠੀਕ ਹੈ ਜੀ, ਓਕੇ, ਬਾਏ, ਗੁੱਡ ਨਾਈਟ।
ਬੱਲੇ, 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 ਬੱਲੇ। ਤੇਰੀ ਨਖਰੇ ਵਾਲੀ ਛੋਕਰੀ, ਓਏ ਨਖਰੇ ਵਾਲੀ ਛੋਕਰੀ ਤੇ ਅਣਖ ਮੇਰਾ ਈਮਾਨ, ਮੈਂ ਦੁਸ਼ਮਣੀ ਇੰਜਨ ਭਾਂਵਦਾ, ਮੈਂ ਦੁਸ਼ਮਣੀ ਇੰਜਨ ਭਾਂਵਦਾ, ਲੋਕੀ ਯਾਰੀਆਂ ਜਿਵੇਂ ਨਿਭਾਣ, ਨਹੀਂ ਰਾਂਝੇ ਵਾਂਗ ਮਲੂਕੜਾ, ਨਹੀਂ ਰਾਂਝੇ ਵਾਂਗ ਮਲੂਕੜਾ, ਮੈਂ ਮਿਰਜ਼ੇ ਵਾਂਗ ਚਟਾਨ, ਜੱਟ ਜ਼ਿੱਦ ਵਿਆਹੁਣੀ ਆਪਣੀ, ਜੇਹੜੀ ਬਣ ਗਈ ਮੇਰੀ ਆਣ।